ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਅੱਜ ਅਸੀਂ ਸਾਡੇ ਪਿਆਰੇ ਗੁਰੂ ਨਾਨਕ ਸਾਹਿਬ ਜੀ ਦੀ ਕਹਾਣੀ ਸੁਣਾਂਗੇ, ਜਿਹੜੀ ਸੱਚੇ ਸੌਦੇ ਨਾਲ ਸੰਬੰਧਿਤ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਵੇਂ ਗੁਰੂ ਸਾਹਿਬ ਨੇ ਅਸਲੀ ਦੌਲਤ ਦਾ ਮਤਲਬ ਸਮਝਾਇਆ। ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ ਅਤੇ ਕਿਹਾ ਕਿ ਕੁਝ ਚੰਗਾ ਸਮਾਨ ਖਰੀਦੋ ਜਿਹੜਾ ਵੇਚ ਕੇ ਲਾਭ ਕਮਾਇਆ ਜਾ ਸਕੇ। ਗੁਰੂ ਨਾਨਕ ਅਤੇ ਭਾਈ ਮਰਦਾਨਾ ਜੀ ਤਲਵੰਡੀ ਤੋਂ ਚੂਹੜ ਖਾਨਾ ਵੱਲ ਚਲੇ। ਰਸਤੇ ਵਿੱਚ ਉਹਨਾਂ ਨੂੰ ਇੱਕ ਪਿੰਡ ਮਿਲਿਆ ਜਿੱਥੇ ਲੋਕ ਭੁੱਖੇ, ਤਰਸੇ ਹੋਏ ਅਤੇ ਬਿਮਾਰ ਸਨ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਕੋਈ ਸੌਦਾ ਇਸ ਤੋਂ ਸੱਚਾ ਨਹੀਂ ਹੋ ਸਕਦਾ ਕਿ ਭੁੱਖੇ ਸਾਧੂਆਂ ਦੀ ਮਦਦ ਕੀਤੀ ਜਾਵੇ। ਉਹਨਾਂ ਨੇ ਸਾਰੇ ਪੈਸੇ ਨਾਲ ਖਾਣ, ਪਾਣ ਅਤੇ ਪਾਣੀ ਖਰੀਦਿਆ ਅਤੇ ਲੋਕਾਂ ਵਿੱਚ ਵੰਡਿਆ। ਇਹੀ SachaSauda ਸੀ, ਲੋਕਾਂ ਦੀ ਸਹਾਇਤਾ ਕਰਨਾ। ਜਦੋਂ ਗੁਰੂ ਨਾਨਕ ਅਤੇ ਭਾਈ ਮਰਦਾਨਾ ਜੀ ਤਲਵੰਡੀ ਵਾਪਸ ਪਹੁੰਚੇ, ਮਹਿਤਾ ਕਾਲੂ ਜੀ ਨੂੰ ਸਾਰੀ ਕਹਾਣੀ ਸੁਣਾਈ ਗਈ। ਉਹ ਗੁੱਸੇ ਹੋਏ ਕਿ ਪੈਸਾ ਬੇਫਾਇਦਾ ਖਰਚਿਆ ਗਿਆ। ਗੁਰੂ ਨਾਨਕ ਜੀ ਨੇ ਆਪਣੇ ਪਿਤਾ ਜੀ ਨੂੰ ਸਮਝਾਇਆ ਕਿ ਇਹੀ SachaSauda ਹੈ, ਭਲਾਈ ਕਰਨੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਦੌਲਤ ਲਾਭਦਾਇਕ ਵਪਾਰ ਨਹੀਂ, ਬਲਕਿ ਸਹਾਇਤਾ ਕਰਨੀ ਹੈ। ਗੁਰੂ ਨਾਨਕ ਜੀ ਨੇ ਦੱਸਿਆ ਕਿ ਜਦੋਂ ਅਸੀਂ ਆਪਣੇ ਸਾਥੀਆਂ ਦੀ ਮਦਦ ਕਰਦੇ ਹਾਂ, ਉਹੀ SachaSauda ਹੈ। ਇਸ ਕਹਾਣੀ ਨੂੰ ਅਪਣਾਓ ਅਤੇ ਸੱਚੇ ਸਿੱਖ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਕਹਾਣੀ ਸਿੱਖਾਂ ਨੂੰ ਸਮਰਪਿਤ ਹੈ, ਜੋ ਸੱਚੇ ਸੌਦੇ ਦਾ ਅਸਲ ਮਤਲਬ ਸਮਝਾਉਂਦੀ ਹੈ। ਆਪਣੇ ਵਿਚਾਰ ਸਾਂਝੇ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।